ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਮਹਿਰਾਜ ਆਏ ਹਾਂ ਜੀ, ਬਠਿੰਡੇ ਜ਼ਿਲ੍ਹੇ ਦਾ ਹੀ ਪਿੰਡ ਆ, ਤਹਿਸੀਲ ਫੂਲ। ਤੇ ਅੱਜ ਤੁਹਾਡੇ ਵਾਸਤੇ ਆਪਾਂ ਗੱਭਣਾ ਪੰਜ ਬਹਿਣਾ ਪੂਰੇ ਟੌਪ ਦੇ ਨਗੀਨੇ ਲੈ ਕੇ ਆਏ ਆ ਤੇ ਚੰਗੇ ਦੁੱਧ ਵਾਲੀਆਂ, ਤੇ ਗੱਲਬਾਤ ਬਾਈ ਨਾਲ ਤੁਹਾਡੀ ਕਰਾਵਾਂਗੇ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਚੁਰਾਨਵੇਂ ਸੱਤ ਪੈਂਤੀ ਪਿੰਡ ਜੀ, ਜ਼ਿਲ੍ਹਾ, ਤਹਿਸੀਲ, ਨੇੜੇ ਤੇੜੇ
ਛਿਆਸੀ ਜੀ ਅੱਠ ਸੌ ਚਾਰ ਜੀ। ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ ਜੀ। ਫੂਲ ਜੀ। ਨੇੜੇ ਤੇੜੇ ਹੀ ਫੂਲ ਆ, ਰਾਮਪੁਰਾ ਗਾ, ਨਥਾਣਾ, ਭੁੱਚੋ ਆ ਜੀ।
ਮੇਨ। ਹਾਂ, ਅੱਛਾ, ਇੱਧਰਲੇ ਏਰੀਆ ਵੀ ਸਾਰਾ ਨੇੜੇ ਆ ਗਿਆ। ਤੇ ਵੀਰੇ ਆਪਾਂ ਤੁਹਾਡੀਆਂ ਦੋ ਕੁ ਆਪਣੇ ਚੈਨਲ ਤੇ ਪਹਿਲਾਂ ਵੀਡੀਓ ਕੀਤੀਆਂ, ਕਿਵੇਂ ਰਿਸਪੌਂਸ ਸੀ?
ਹਾਂਜੀ, ਬਹੁਤ ਵਧੀਆ ਮਾਲ ਵਿਕਿਆ ਬਾਈ ਯਾਰ।
ਠੀਕ ਆ, ਬਹਿ ਗਿਆ ਤਾਂ ਹੀ ਸੱਦਿਆ ਫਿਰ ਅੱਜ ਤੀਜੀ ਵਾਰ।
ਹਾਂ ਹਾਂ ਬਾਈ, ਤਿੰਨੇ ਤਿੰਨ ਕਰਤੀਆਂ ਵੀਰੇ।
ਠੀਕ ਹੈ ਜੀ। ਤੇ ਤਿੰਨ ਕਰਤੀਆਂ, ਹਾਂ।
ਹਾਂ,
ਤੇ ਅੱਜ ਆਪਾਂ ਚੌਥੀ ਕਰਨ ਲੱਗੇ ਹਾਂ।
ਅੱਜ ਚੌਥੀ, ਅੱਜ ਪੰਜ ਕਰਾਂਗੇ ਬਾਈ ਹੁਣ।
ਠੀਕ ਆ, ਪੰਜ, ਠੀਕ ਆ। ਤੇ ਵੀਰੇ ਜੇ ਆਪਾਂ ਗੱਲ ਕਰ ਲਈਏ ਹਨਾ, ਅੱਜ ਆਪਾਂ ਪੰਜ ਨਾਗ ਦਿਖਾਉਣੇ ਹੈਗੇ ਤੇ ਹੈ ਸਾਰੇ ਦੂਜੇ ਦੂਜੇ ਸੂਏ ਵਾਲੀ ਆ, ਜਿਹੜੀ ਤੀਜੇ ਹੋਇਆ ਤੀਜੇ ਦੱਸ ਦੇਣੀ ਹੈ ਹਨਾ।
ਹਾਂਜੀ ਬਾਈ, ਹਾਂਜੀ ਬਾਈ। ਇੱਕ ਗਾਂ ਤੀਜੇ ਸੂਏ ਜੀ, ਦੋ ਬੱਚੀਆਂ ਪਹਿਲਣਾ ਨਹੀਂ, ਦੋ ਦੂਜੇ ਦੂਜੇ ਸੂਏ ਜੀ।
ਠੀਕ ਆ, ਓਕੇ ਜੀ। ਤੇ ਜੇ ਆਪਾਂ ਪਹਿਲੇ ਨੰਬਰ ਆਈ ਦੀ ਹੁਣ ਗੱਲ ਕਰ ਲਈਏ, ਇੱਥੋਂ ਸਟਾਰਟਿੰਗ ਕਰ ਲੈਂਦੇ ਹਾਂ ਹਨਾ, ਇੱਥੋਂ ਹੀ ਨਮੂਨਾ ਤੇ ਬੜਾ ਹਨਾ, ਥੱਲਿਓ ਪ੍ਰਿੰਟ ਪ੍ਰਿੰਟ ਚੰਗਾ ਉੱਤੋਂ ਤੇ ਥੱਲਿਓ ਥਣ ਲੇਵੇ ਦੀ ਇੱਕ ਨੰਬਰ ਆ ਦੇਖੋ ਜੀ।
ਇਹਦਾ ਬਾਈ ਨਮੂਨਾ ਹੀ ਆ ਇੱਕ ਜਿਹਨੂੰ ਕਹਿੰਦੇ ਆ।
ਤੇ ਪਹਿਲਣ ਵੱਛੀ ਹੈ ਇਹ ਤਾਂ, ਪਲੂਣ ਤੇ ਦੰਦੀ ਕਿਵੇਂ ਆ ਵੀਰੇ?
ਹਾਂਜੀ, ਇਹ ਦੰਦੀ ਬਾਈ ਹੈਗੀ ਆ ਚੌਕ ਦੇ ਚੱਕ
ਚੌਕ ਦੇ ਗੱਲ ਜਮਾ ਸਹੀ ਕਰਨੀ ਆ ਹਨਾ।
ਯਾਰ ਬਾਈ। ਇੱਕ ਮਿੰਟ, ਜਿਹੜੇ ਬਾਈ ਪਹਿਲਾਂ ਲੈ ਕੇ ਗਏ ਆ ਗਾਈਆਂ, ਉਹਨਾਂ ਤੋਂ ਪੁੱਛ ਲਓ ਵੀ ਗੱਲਾਂ ਬਾਕੀ ਸਹੀ ਸੀ ਕਿ ਨਹੀਂ ਸਹੀ ਸੀ, ਕਮੈਂਟਾਂ 'ਚ ਜ਼ਰੂਰ ਦੱਸ ਦੇਣ ਬਾਈ ਉਹ।
ਹੂੰ ਹੂੰ ਬਹੁਤ ਟੌਪ ਦੇ ਨਗੀ ਨਗੀਨੇ ਤੇਰੇ ਟੌਪ ਦੇ ਸੀ ਉਹ ਪੂਰੇ ਉਹਦੇ।
ਹਾਂ
ਆ ਲੈ ਚੱਲੋ ਜੀ, ਬੱਚੀ ਸੀਮਨ ਪੂਰੇ ਚੰਗੇ ਦੀ ਹਨਾ।
ਹਾਂਜੀ,
ਲੈ ਚੱਲੋ, ਲੰਮੀ ਲੈ ਚੱਲੋ ਵੀਰੇ। ਤੇ ਕਿੰਨੇ ਦਿਨ ਬਾਕੀ ਹੈ ਵੀਰੇ ਰੋਮੀ ਦੇ?
ਇਹਦੇ ਦਸ ਦਿਨ ਬਾਕੀ ਆ।
ਦਸ ਦਿਨ ਬਾਕੀ। ਤੇ ਕਿੰਨਾ ਦੁੱਧ ਕੱਢ ਦੂਗੀ ਫਿਰ ਇਹ?
ਇਹ ਬਾਈ ਦੁੱਧ ਦੇ ਦੂ ਪੱਚੀ ਛੱਬੀ ਕਿਲੋ ਵੱਧ।
ਬਾਕੀ ਤਾਂ ਬਰੀਡ ਦੀ ਨਹੀਂ ਹਨਾ ਕਮੀ।
ਹਾਂ, ਬਰੀਡ ਬਰੂਡ ਦੀ ਕਿਸੇ ਚੀਜ਼ ਦੀ ਕਮੀ ਨਹੀਂ ਬਾਈ।
ਹੂੰ ਤੇ ਲਾਟ ਵਾਂਗੂ ਜਗਦੀ ਆ ਬੱਚੀ। ਤੇ ਹਜੇ ਕਿੰਨੇ ਦਿਨ ਤੱਕ ਦੁਬਾਰਾ ਫੇਰ ਦੱਸ ਬਾਕੀ?
ਇਹ ਵੀਰੇ ਹਫਤਾ ਦਸ ਦਿਨ ਕੱਢ ਦੂਗਾ।
ਹਫ਼ਤਾ ਤੋਂ ਦਸ ਦਿਨ। ਤੇ ਸੀਲ ਸੂਲ ਤਾਂ ਕਿਉਂਕਿ ਐਚ ਐਫ ਆ ਗਈ, ਕੋਈ ਇਹਦਾ ਡਰ ਹੀ ਨਹੀਂ ਹਨਾ, ਫੁੱਲ ਸੀਲ ਸਾਲ।
ਹਾਂਜੀ ਬਾਈ,
ਤੇ ਥਣ ਨਾ ਲੱਗ ਗਈ ਪੱਟਣ ਪੂਰਾ, ਹੋਰ ਵੀ ਥਣ ਇਹਨੇ ਵਧਾਉਣਾਗਾ। ਤੇ ਕਿੰਨੇ ਪੈਸੇ ਲਵਾਂਗੇ ਵੀਰੇ ਇਹਦੇ ਜਮਾਂ ਜਾਇਜ਼ ਬਸ ਖਿੱਚ ਕੇ?
ਮੁੱਲ ਡੂਢ ਕਰਾ ਲਾ, ਸੱਠ ਕਰਾ ਲਾ, ਕੁਛ ਕਰਾ ਲਾ ਬਾਈ, ਸਵਾ ਦੀ ਦੇਣੀ।
ਹੂੰ ਬੱਚੀ ਵੀ ਨਾ ਗੱਲਾਂ ਕਰਾ ਦੂ ਜਿਹਦੇ ਸੂਈ ਹਨਾ।
ਇਹ ਬਾਈ ਚੀਜ਼ ਹੈ ਇੱਕ, ਦੇਖ ਕਿੰਨੀ ਕਿਆ।
ਹੂੰ ਓਕੇ ਜੀ। ਦੋ ਨੰਬਰ
ਦੋ ਨੰਬਰ ਬਾਈ, ਇਹ ਦੂਜਾ ਸੂਆ।
ਦੂਜਾ ਸੂਆ ਆ ਗਈ, ਠੀਕ ਹੈ ਜੀ।
ਹਾਂ, ਇਹਨੇ ਪਲੂਨ ਨੇ ਤੇਈ ਬਾਈ ਤੇਈ ਕਿਲੋ ਦੁੱਧ ਦਿੱਤਾ।
ਖੋਲੀ ਚਲੋ। ਅੱਛਾ, ਬਾਈ ਤੋਂ ਤੇਈ ਕਿਲੋ ਦੁੱਧ ਦਾ ਦਿੱਤਾ ਹੋਇਆ, ਠੀਕ ਹੈ ਜੀ।
ਹਾਂਜੀ,
ਤੇ ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ?
ਐਤੀ ਚੌਵੀ ਕਿਲੋ ਦੁੱਧ ਦੂਗੀ, ਬਾਰਾਂ ਕਿਲੋ ਦੇਈ ਜਾਊਗੀ।
ਚੌਵੀ ਕਿਲੋ। ਰੇਟ ਕੀ ਆ ਗਿਆ ਬਾਈ ਇਹਦਾ?
ਕੀ ਰੇਟ?
ਹਫਤੇ ਹਫਤੇ ਨੂੰ ਇਹਦਾ ਪਿਆ ਜੀ।
ਠੀਕ ਆ। ਤੇ ਕੀ ਭਾਅ ਗਿਆ ਇਹਦਾ?
ਭਾਅ ਕਿੰਨਾ ਮਰਜ਼ੀ ਕਰਾ ਲਓ ਜੀ, ਬਿਆਸੀ ਹਜ਼ਾਰ ਦੀ ਦੇ।
ਭਾਅ ਹਜ਼ਾਰ ਬਿਆਸੀ ਹਜ਼ਾਰ, ਮਾਨਤਾਨ ਤੁਹਾਡਾ ਜ਼ਰੂਰ ਹੋਣਾ। ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ, ਕਿਹਨਾਂ ਕਰੀ ਗਈ, ਇੱਕ ਡਿਮਾਂਡ ਹੁੰਦੀ ਹੈ, ਠੀਕ ਹੈ ਜੀ। ਤੇ ਡਿਮਾਂਡ ਅਗਲੇ ਦਾ ਕਰਨ ਦਾ ਹੱਕ ਆ, ਕਿਉਂਕਿ ਅਗਲੇ ਦੀ ਚੀਜ਼ ਆ। ਤੇ ਤੁਸੀਂ ਵੀ, ਤੁਹਾਡਾ ਵੀ ਹੱਕ ਆ ਪੈਸੇ ਲਾਉਣ ਦਾ, ਕਿਉਂਕਿ ਤੁਸੀਂ ਵੀ ਪੈਸੇ ਦੇਣੇ ਆ। ਤੇ
ਇੱਕ ਬਾਈ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਉਹਦਾ ਵਿਸ਼ੇਸ਼ ਤੌਰ ਤੇ ਅੱਡ ਮਾਣ ਹੋਊਗਾ ਬਾਈ।
ਹਾਂਜੀ ਹਾਂਜੀ ਠੀਕ ਆ ਵੀਰੇ, ਠੀਕ ਆ, ਓਕੇ ਓਕੇ। ਤੇ ਇਹ ਫਿਰ ਕਿੰਨੇ ਪੈਸੇ ਦੇ? ਬਿਆਸੀ ਹਜ਼ਾਰ।
ਬਿਆਸੀ ਹਜ਼ਾਰ।
ਤੇ ਹੁਣ ਆਪਾਂ ਕਰ ਲਈਏ ਗੱਲ ਤਿੰਨ ਨੰਬਰ ਵੱਛੀ ਦੀ। ਇਹ ਵੀ ਇਹ ਵੀ ਪਲੂਣ ਆ, ਦਿਸੀ ਜਾਂਦੀ ਆ।
ਇਹ ਵੀ ਪਹਿਲਣਾ ਬਾਈ। ਹਾਂਜੀ।
ਤੇ ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਬਾਈ ਇਹਦਾ ਲਈ ਜੂ ਹਜੇ ਘੱਟੋ ਘੱਟ ਬਾਰਾਂ ਪੰਦਰਾਂ ਦਿਨ।
ਹੂੰ ਤੇ ਬਾਕੀ ਦਾ ਮਾਲ ਫਿਰ ਮਿਲਦਾ ਨਹੀਂ ਹਨਾ, ਫੜਨਾ ਪੈਂਦਾ ਕੱਚਾ ਥੋੜਾ
ਫੜਨਾ ਕੱਚੀ ਆਇਆ, ਫੜ ਲੈਣੇ ਇੱਥੇ ਖੜੀ ਖੜੀ ਤਿਆਰ ਹੋ ਜਾਂਦੀ ਆ।
ਥੋੜਾ ਜਿਹਾ। ਐਰ ਸ਼ਹਿਰ ਵਾਲਾ ਅੰਗ ਆ ਗਿਆ।
ਹਾਂਜੀ ਬਾਈ, ਐ ਸ਼ਹਿਰ ਚ ਪੈਂਦੀ ਆ, ਐਚ ਐਫ ਦਾ ਸ਼ਹਿਰ ਦਾ ਕਰਾਸ
ਠੀਕ ਆ। ਹੂੰ ਹਾਂ, ਕ੍ਰਾਸ ਆ ਗਿਆ, ਦਿਸੀ ਜਾਂਦਾ। ਲੈ ਚਲੋ ਜੀ, ਕਰੋ ਜੀ ਚੈੱਕ।
ਬਹੁਤ ਪਿਆਰੀ ਆ, ਬਹੁਤ ਵਧੀਆ ਥਾਂ ਦੀ
ਤੇ ਦੰਦਾਂ 'ਚ ਕਿਵੇਂ ਹੋਊ ਵੀਰੇ?
ਦੰਦੀ ਇਹ ਵੀ ਜੋਗ ਦੀ ਆ।
ਚੌਕ ਦੇ ਦੰਦ ਚੱਕਦੀ ਆ। ਤੇ ਵੀਰੇ ਰੋਮੀ ਕਿੰਨੇ ਪੈਸੇ ਇਹਦੇ?
ਇਹਦਾ ਬਾਈ ਬਾਨਵੇਂ ਹਜ਼ਾਰ ਰੁਪਇਆ ਆ ਇਹ ਲੈਣਾ ਹੀ ਹੈ।
ਬਾਨਵੇਂ ਹਜ਼ਾਰ। ਕਿੰਨਾ ਦੁੱਧ ਕੱਢ ਦੂਗੀ? ਕਿੰਨਾ ਦੁੱਧ ਕੱਢ ਦੂਗੀ?
ਇਹ ਬਾਈ ਦੁੱਧ ਕੱਢ ਦੂਗੀ ਆਪਣੇ ਬਾਈ ਚੌਵੀ ਕਿਲੋ ਬਾਈ। ਹੁਣ
ਮੁੱਲ ਦੁਬਾਰਾ?
ਬਾਨਵੇਂ ਹਜ਼ਾਰ ਰੁਪਇਆ ਲੈਣਾ ਹੀ ਇਹਦਾ ਬਾਈ, ਕੋਈ ਨਹੀਂ ਇਹਦੇ ਚ ਬਾਈ ਲੰਮੀ ਚੌੜੀ ਗੱਲ।
ਠੀਕ ਆ, ਓਕੇ। ਤੇ ਬਾਕੀ ਦਾ ਪੂਰੀਆਂ ਸਮਝਾਂ ਪਲੀਆਂ ਬੱਚੀਆਂ ਹਨਾ।
ਹਾਂਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਚਾਰ ਨੰਬਰ ਦੀ ਵੀਰੇ।
ਇਹ ਤੀਜਾ ਸੂਆ ਬਾਈ।
ਤੀਜਾ ਸੂਆ ਆ ਗਿਆ।
ਹਾਂਜੀ।
ਤੇ ਕਿੰਨੇ ਦਿਨ ਬਾਕੀ?
ਇਹਦੇ ਵੀਰੇ ਪੰਜ ਚਾਰ ਇਹਦਾ ਬਾਹਲੇ ਦਿਨ ਨਹੀਂ, ਪੰਜ ਚਾਰ ਦਿਨ ਬਸ।
ਓਕੇ ਜੀ। ਥਣ ਲੇਵੇ ਦੀ ਪੂਰੀ ਹਨਾ, ਖਬਰਦਾਰ ਐ ਨਹੀਂ ਗੱਲ ਹੈਗੀ।
ਹਾਂਜੀ। ਕੋਈ ਗੱਲ ਨਹੀਂ, ਰਫਾਦਾਰ ਹਾਂ।
ਤੇ ਕਿੰਨਾ ਦੁੱਧ ਕੱਢ ਦੂਗੀ ਐਤਕੀ ਫਿਰ?
ਇਹ ਦੁੱਧ ਬਾਈ ਇਹਨੇ ਸਤਾਈ ਅਠਾਈ ਕਿਲੋ ਦੂਜੇ ਸੂਏ ਦਿੱਤਾ, ਤੈਨੂੰ ਤੀਹ ਬੱਤੀ ਕਿਲੋ ਦੁੱਧ ਹੀ ਮੰਨਿਆ।
ਓਕੇ ਜੀ, ਠੀਕ ਆ।
ਬਹੁਤ ਚੰਗੇ ਆਰਡਰ ਕੁਆਲਿਟੀ ਦੀ ਆ ਪੂਰਾ।
ਹਾਂ, ਆਰਡਰ ਕੁਆਲਿਟੀ ਬਹੁਤ ਚੰਗਾ, ਤੇ ਬਾਕੀ ਦਾ ਸਾਈਜ਼ ਮੀਡੀਅਮ ਆ ਗਿਆ ਤਾਂ ਹਨਾ, ਤੇ ਲੰਮਾਈ ਲੰਮੂਈ ਫੁੱਲ ਆ, ਵਜਨ ਪੂਰਾ ਫੁੱਲ ਆ।
ਹਾਂਜੀ। ਲੰਬਾਈ ਪੂਰਾ ਫੁੱਲ ਹੈ।
ਹੂੰ
ਬਾਕੀ ਹੱਥੀ ਮਸ਼ੀਨੀ ਚ ਬਾਈ ਜਿਹੜੀ ਮਰਜ਼ੀ ਕਰ ਲਵੇ ਕੋਈ।
ਓਕੇ ਜੀ। ਕਿੰਨੇ ਦਿਨ ਬਾਕੀ ਆ?
ਇਹ ਲਈ ਵੀਰੇ ਪੰਜ ਚਾਰ ਨੰਬਰ।
ਪੈਸੇ ਕਿੰਨੇ?
ਇਹਦਾ ਬਸ ਜੈਸ ਨੂੰ ਪਚਾਸੀ ਹਜ਼ਾਰ ਰੁਪਏ।
ਠੀਕ ਆ, ਬੰਦ। ਪਚਾਸੀ ਹਜ਼ਾਰ ਵਾਲੀ ਦਿਖਾਤੀ ਸਾਨੂੰ ਚੌਥੇ ਨੰਬਰ ਵਾਲੀ ਜੀ। ਤੇ ਬੱਚੀ ਪੂਰੇ ਪ੍ਰਿੰਟ ਵਾਲੀ, ਇਹ ਵੀ ਇਹ ਵੀ ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਆ ਹਨਾ।
ਹਾਂਜੀ।
ਆਹ ਦੇਖੋ ਜੀ, ਕਰੋ ਚੈੱਕ, ਬੱਚੀ ਪੂਰੀ ਚੰਗੀ ਹੈ ਵੀ। ਸੂਆ ਤੀਜਾ ਸੂ ਰਹੀ ਆ, ਤੇ ਪਲਾਈਆਂ ਪਲੂਈਆਂ ਫੁੱਲ, ਤੇ ਸੀਲ ਠੰਡੀਆਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਆਪਣੇ, ਕੋਈ ਉਹੋ ਜਿਹੀ ਗੱਲ ਨਹੀਂ।
ਫੁੱਲ ਗਾਰੰਟੀ ਬਾਈ, ਕਿਸੇ ਵੀ ਗੱਲ ਦੀ ਕੋਈ ਇੱਥੇ ਠੱਗੀ ਚੋਰੀ ਵਾਲਾ ਕੰਮ ਨਹੀਂ।
ਬਿਆਸੀ ਹਜ਼ਾਰ। ਹੂੰ ਨਹੀਂ ਠੀਕ ਆ। ਤੇ ਹੁਣ ਆਪਾਂ ਗੱਲ ਕਰ ਲਈਏ ਪੰਜ ਨੰਬਰ ਬੱਚੀ ਦੀ। ਕਿਹੜਾ ਸੂਆ?
ਇਹ ਬਾਈ ਦੂਜਾ ਸੂਆ ਸੂ ਰਹੀ ਆ, ਪੂਰੀ ਠੰਡੀ ਮਿੱਠੀ ਆ, ਜਿੰਨੀ ਕਹਦੇ
ਓਕੇ ਜੀ, ਦੂਜਾ ਸੂਆ ਸੂ ਰਹੀ ਆ, ਤੇ ਪੈਰ ਨਹੀਂ ਹਿਲਾਉਂਦੀ ਹਨਾ ਜਿੱਥੇ ਖੜ ਜਾਂਦੀ ਆ।
ਇੱਥੇ ਖੜ ਜਾਂਦੀ।
ਕਿੰਨਾ ਦੁੱਧ ਦਿੱਤਾ ਵਾ
ਇਹਨੇ ਹੀ ਆਪਣੇ ਤੇਈ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ, ਬਸ ਚੌਵੀ ਪੱਚੀ ਕਿਲੋ।
ਐਤਕੀ ਫਿਰ? ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਏ।
ਹਾਂਜੀ, ਚੌਵੀ ਪੱਚੀ ਕਿਲੋ ਆਮ ਦੇ ਜਾਂਦੀ ਹੈ।
ਹੂੰ ਚਾਹੀਦਾ ਵੀ ਆ, ਚੰਗੀ ਆ ਬੱਚੀ। ਤੇ ਬਾਕੀ ਦਾ ਕੱਦ ਬੈੱਡ ਵਾਲੀ ਹੈਗੀ ਇਹ। ਜਿਹੜੀ ਛੋਟੀ ਹੋਈ ਆਪਾਂ ਦੱਸ ਦੇਣੀ ਆ ਤੁਹਾਨੂੰ, ਜਿਹੜੀ ਵੱਡੀ ਹੋਈ ਉਹ ਵੀ ਬੋਲ ਦੇਣੀ ਆ। ਆਹ ਦੇਖੋ ਜੀ, ਪ੍ਰਿੰਟ ਪ੍ਰਿੰਟ ਤੇ ਜਾਤ ਪੂਰੀ ਫੁੱਲ ਹਨਾ, ਐਚ ਐਫ ਚਾਰ ਚਾਰ ਉਂਗਲਾਂ ਦਾ ਕੰਨ ਆਗਾ।
ਹਾਂਜੀ।
ਆਹ ਦੇਖੋ ਜੀ, ਫੇਸ ਕਰੋ ਚੈੱਕ।
ਤੇ ਕਿੰਨੇ ਪੈਸੇ ਆ ਬਾਈ ਰੋਮੀ ਇਹਦੇ?
ਇਹਦਾ ਬਾਈ ਬਿਆਸੀ ਹਜ਼ਾਰ ਰੁਪਏ।
ਬਿਆਸੀ ਹਜ਼ਾਰ ਚ ਮਾਨਤਾਨ ਹੋ ਜੂ?
ਯਾਰ ਕਰਾਂਗੇ ਜਦੋਂ ਕੋਈ ਤੇਰੀ ਵੀਡੀਓ ਦੇਖ ਕੇ ਆਇਆ।
ਠੀਕ ਆ ਜੀ ਵੀਰੇ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਤੇ ਨੰਬਰ ਫੇਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਬਾਕੀ ਦਾ ਹਰ ਵਕਤ ਪਸ਼ੂ ਮਿਲਦਾ ਰਹਿੰਦਾ ਅਵੇਲੇਬਲ?
ਬਾਈ ਖੜਾ ਹੁੰਦਾ ਮਾਲ, ਜਦੋਂ ਕਦੋਂ ਵੀ ਤੁਸੀਂ ਚੱਲ ਕੇ ਆਉਂਗੇ ਇਥੋਂ ਖਾਲੀ ਨਹੀਂ ਮੁੜੋਗੇ, ਹਮੇਸ਼ਾ ਹੀ ਮਾਲ।
ਠੀਕ ਆ, ਕਿਸੇ ਤਰ੍ਹਾਂ ਦਾ ਭਾਅ ਵੀ ਹਰੇਕ ਤਰ੍ਹਾਂ ਦੇ ਹਨਾ?
ਭਾਅ ਵੀ ਵੀਰੇ ਪੱਚੀ ਤੋਂ ਲੈ ਕੇ ਸਵਾ ਲੱਖ ਤੱਕ ਦੇ ਆ।
ਓਕੇ ਜੀ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ।
ਇੱਕ ਬਾਈ ਢਿੱਲੋਂ ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਘਰੇ ਮੰਡੀ ਵਾਂਗੂ ਮੇਲਾ ਕਰਾਵਾਂਗੇ, ਉਹਦੇ 'ਚ ਪੱਚੀ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੱਕ ਦੇ ਭਾਅ ਹੋਣਗੇ, ਪੰਜ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ ਦੁੱਧ ਤੱਕ ਦੀ ਗਾਂ, ਸਾਰੇ ਤਰ੍ਹਾਂ ਦੀ ਗਾਂ ਹੋਊਗੀ, ਪੱਚੀ ਗਾਂ ਹੋਣਗੀਆਂ।
ਹਾਂਜੀ, ਠੀਕ ਆ ਵੀਰੇ। ਹੂੰ, ਠੀਕ ਆ, ਠੀਕ, ਓਕੇ ਓਕੇ, ਸਾਰੇ ਤਰ੍ਹਾਂ ਦਾ ਮਿਲੂ। ਠੀਕ ਆ ਵੀਰੇ, ਪੱਚੀ ਗਾਈਆਂ। ਬਾਕੀ ਦਾ ਵੀਰੇ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ। ਤੇ ਬਾਕੀ ਦਾ ਧੰਨਵਾਦ ਜੀ, ਨਾਲ ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।